ਗੱਲ ਕਰਨ ਜਾ ਰਹੇ ਹਾਂ australia ਦੇ ਨਰਸਿੰਗ ਪ੍ਰੋਗਰਾਮ ਨੂੰ ਲੈ ਕੇ। ਸਵਾਲ ਸਾਡੇ ਕੋਲ ਬਹੁਤ ਸਾਰੇ ਸੀ ਔਰ ਉਸ ਤੋਂ ਵੀ ਵੱਡੀ ਗੱਲ ਕਿ australia ਦੇ ਨਰਸਿੰਗ ਪ੍ਰੋਗਰਾਮਸ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਪੋਜ਼ਿਟਿਵ, ਇਸ ਦੇ ਵਿੱਚ ਅਸੀਂ ਰਿਜ਼ਲਟਸ ਵੀ ਦੇਖ ਰਹੇ ਹਾਂ ਔਰ ਡਿਮਾਂਡ ਦੇ ਵਿੱਚ ਵੀ ਨੇ, ਤੇ ਸਟੂਡੈਂਟਸ ਨੂੰ ਇਸੇ ਲਈ ਜਾਂ ਨਰਸਿੰਗ ਪ੍ਰੋਫਾਈਲ ਵਾਲਿਆਂ ਨੂੰ ਇਸ ਦੇ ਲਈ ਪੂਰੀ ਜਾਣਕਾਰੀ ਹੋਣੀ ਵੀ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮਸ ਨੇ, ਕਿੰਨਾ ਕੁ ਬੈਨੀਫਿਟ ਤੁਹਾਨੂੰ ਇਸ ਦੇ ਵਿੱਚ ਫਿਊਚਰ 'ਚ ਮਿਲ ਸਕਦਾ ਹੈ। ਤੇ ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜਿਵੇਂ ਕਿ ਤੁਹਾਡਾ ਤਕਰੀਬਨ 27 28 ਸਾਲਾਂ ਦਾ ਐਕਸਪੀਰੀਅੰਸ ਹੈ, ਨਰਸਿੰਗ ਪ੍ਰੋਗਰਾਮਸ ਦੀ ਆਪਾਂ ਗੱਲ ਕਰੀਏ, australia ਦੇ ਨਾਲ ਜੋੜ ਕੇ ਗੱਲ ਕਰੀਏ ਤਾਂ ਹਮੇਸ਼ਾ ਹੀ ਬਹੁਤ ਜ਼ਿਆਦਾ ਸਕੋਪ ਇੱਥੇ ਦੇਖਣ ਨੂੰ ਮਿਲਦਾ ਹੈ। ਤਾਂ ਅੱਜ ਦੇ ਟਾਈਮ ਦੀ ਹੁਣ ਆਪਾਂ ਗੱਲ ਕਰੀਏ, ਜਦੋਂ ਬਹੁਤ ਚੀਜ਼ਾਂ ਬਦਲ ਚੁੱਕੀਆਂ ਨੇ, ਫਿਰ ਵੀ ਨਰਸਿੰਗ ਪ੍ਰੋਗਰਾਮਸ ਦੀ ਡਿਮਾਂਡ ਉਵੇਂ ਹੀ ਬਣੀ ਹੋਈ ਹੈ। ਜ਼ਰੂਰ ਦੱਸਿਓ ਕਿ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ, ਕਿਹੜੀ ਕਿਹੜੀ ਫਾਰਮੈਲਿਟੀਆਂ ਨੂੰ ਪੂਰਾ ਕਰਨਾ ਪੈਂਦਾ ਹੈ ਔਰ australia ਦੇ ਵਿੱਚ ਕਿਸ ਤਰ੍ਹਾਂ ਦੇ ਬੈਨੀਫਿਟਸ ਇਸ ਦੇ ਨਾਲ ਅੱਗੋਂ ਮਿਲ ਸਕਦੇ ਨੇ।
ਹਰਜੋਤ, ਨਰਸਿੰਗ ਦੇ ਵਿੱਚ ਜਿਹੜੇ ਹੈ ਬੱਚਿਆਂ ਨੂੰ ਹਮੇਸ਼ਾ ਹੀ ਇੱਕ ਇੰਟਰਸਟ ਰਿਹਾ ਔਰ ਨਰਸਿੰਗ ਦੀ ਸੀਟਾਂ ਹਮੇਸ਼ਾ ਜਿਹੜੀ ਹੈ ਸਭ ਤੋਂ ਪਹਿਲਾਂ ਖਤਮ ਹੁੰਦੀਆਂ। ਸਭ ਤੋਂ ਜ਼ਿਆਦਾ ਬੱਚਾ ਕਿੱਥੇ ਫਸਦਾ ਹੈ ਕਿ ਉਹਦੇ ਆਇਲਟਸ ਦਾ ਸਕੋਰ 7 ਈਚ ਜੇ ਨਹੀਂ ਆਂਦਾ, ਫਿਰ ਉਹਦੀ ਨਰਸਿੰਗ ਦੀ ਐਡਮਿਸ਼ਨ ਮੁਸ਼ਕਲ ਹੋ ਜਾਂਦੀ। ਫਿਰ ਉਹਨੂੰ ਜਿਹੜੇ ਪੈਰਲਲ ਕੋਰਸ ਕੋਈ ਵੀ ਨਰਸਿੰਗ ਦੇ, ਲਾਈਕ ਹੈਲਥ ਮੈਨੇਜਮੈਂਟ ਦੇ ਜਾਂ ਨਿਊਟ੍ਰੀਸ਼ਨ, ਇੱਦਾਂ ਦੇ ਕੋਰਸ ਲੈਣੇ ਪੈਂਦੇ ਆ। ਇੱਕ ਸਾਡੇ ਕੋਲ ਬਹੁਤ ਅੱਛਾ ਸੋਲਿਊਸ਼ਨ ਹੈ ਕਿ ਨਰਸਿੰਗ ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਸਟੂਡੈਂਟ ਨੂੰ ਐਨਕਲੈਕਸ ਐਂਡ ਔਸਕੀ ਦਾ ਐਗਜ਼ਾਮ ਦੇਣਾ ਹੁੰਦਾ। ਉਹਦੇ ਵਿੱਚ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ। ਉਹਦੀ ਤਿਆਰੀ ਜਿਹੜਾ ਹੈ ਆਸਟ੍ਰੇਲੀਅਨ colleges ਜਾਂ universities ਇੰਡੀਆ ਤੋਂ ਆਨਲਾਈਨ ਕਰਾ ਰਹੀਆਂ। 6 ਮਹੀਨੇ ਦੀ ਤਿਆਰੀ ਹੁੰਦੀ ਹੈ। ਐਨਕਲੈਕਸ ਬੱਚਾ ਇੱਥੋਂ ਤਿਆਰ ਕਰ ਲਏਗਾ, ਔਸਕੀ ਦਾ ਐਗਜ਼ਾਮ ਉੱਥੇ ਜਾ ਕੇ ਦੇ ਸਕਦਾ, ਕਿਉਂਕਿ ਦੇਣਾ ਹੀ ਉੱਥੇ ਹੈ, ਪ੍ਰੈਕਟੀਕਲ ਐਗਜ਼ਾਮ ਹੈ, ਉਹ ਇੱਥੇ ਨਹੀਂ ਹੁੰਦਾ। ਉਹਦੇ ਵਾਸਤੇ ਜਿਹੜਾ ਉੱਥੇ ਦਾ visa ਲੱਗੇਗਾ। ਹੁਣ ਮੰਨ ਲਓ ਬੱਚੇ ਦੇ ਆਇਲਟਸ ਸਕੋਰ ਘੱਟ ਹੈ, ਉਹ ਤਿਆਰੀ ਕਰ ਰਿਹਾ, ਚਾਹੁੰਦਾ ਉਹ ਨਰਸਿੰਗ 'ਚ, ਤੇ ਉਹਦੇ ਵਿੱਚ ਅੱਗੇ ਕੀ ਹੋਏਗਾ ਕਿ ਇਹਦੇ ਨਾਲ ਉਹਦਾ ਮਾਸਟਰਸ ਆਫ ਨਰਸਿੰਗ the admission ਕਰਾਤਾ ਜਾਏਗਾ। ਜੇ ਬੱਚੇ ਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ, ਜੀਐਨਐਮ ਕੀਤੀ ਹੈ ਤੇ ਉਹਦੇ ਕੋਲ 3 ਸਾਲ ਦਾ ਐਕਸਪੀਰੀਅੰਸ ਹੈ, ਤੇ ਉਹਨੂੰ ਜਿਹੜਾ ਅਸੀਂ ਮਾਸਟਰ ਆਫ ਨਰਸਿੰਗ the admission ਕਰਾ ਸਕਦੇ ਹਾਂ, ਚਾਹੇ ਬੱਚਾ ਆਨਲਾਈਨ ਇੱਥੋਂ ਕਰ ਲੇ ਕੁਝ ਤਿਆਰੀ ਜਾਂ ਡਾਇਰੈਕਟ ਉੱਥੇ ਜਾ ਕੇ ਤਿਆਰੀ ਕਰ ਲੇ।
ਉਹ 6.5 ਬੈਂਡ 'ਚ ਉੱਥੇ ਜਾ ਸਕਦਾ ਹੈ। ਉਹਦੇ ਕੋਲ ਸਮਾਂ ਮਿਲ ਗਿਆ, ਫਾਊਂਡੇਸ਼ਨ ਕੋਰਸ ਕਰਕੇ, ਆਪਣਾ ਮਾਸਟਰ ਕਰਕੇ, 2.5 ਸਾਲ ਦਾ ਇਹਨਾਂ ਦੇ ਕੋਲ ਟਾਈਮ ਹੈ। ਉਸ ਦੇ ਵਿੱਚ ਆਪਣੀ ਰਜਿਸਟ੍ਰੇਸ਼ਨ ਦਾ ਸਾਰੀ ਫਾਰਮੈਲਿਟੀਜ਼ ਪੂਰੀ ਕਰ ਸਕਦੇ ਆ। ਔਰ ਕਿਉਂਕਿ 2.5 ਸਾਲ ਦਾ ਟਾਈਮ ਬੜਾ ਟਾਈਮ ਹੈ, ਉੱਥੇ ਜਾ ਕੇ 7 ਬੈਂਡ ਈਚ ਲੈ ਕੇ ਆਪਣਾ ਰਜਿਸਟ੍ਰੇਸ਼ਨ ਕਰਾ ਕੇ ਇਹ ਨਰਸਿੰਗ ਬਾਡੀਜ਼ ਦੇ ਨਾਲ ਆਪਣੀ ਜੌਬ ਲੈ ਸਕਦੇ ਆ, ਕਿਉਂਕਿ ਇਹ college ਯੂਨੀਵਰਸਿਟੀਆਂ ਜੌਬ 'ਚ ਇਹਨਾਂ ਦੀ 100% ਹੈਲਪ ਕਰ ਰਹੀਆਂ। ਵੈਸੇ ਵੀ ਜਿਹਦਾ ਰਜਿਸਟ੍ਰੇਸ਼ਨ ਹੋ ਗਿਆ, ਉਹਨੂੰ ਜੌਬ ਬਹੁਤ ਈਜ਼ੀਲੀ ਮਿਲ ਜਾਂਦੀ ਹੈ, ਉਹਨੂੰ ਕੋਈ ਮਾਰਾ ਮਾਰੀ ਨਹੀਂ ਕਰਨੀ ਪੈਂਦੀ। ਹੁਣ ਆਪਣਾ ਇਹ ਕੁਐਸਚਨ ਆ ਸਕਦਾ ਹੈ ਕਿ ਆਇਲਟਸ ਦੇ ਸਮਝੋ 6.5 ਬੈਂਡ ਹੈ, ਬੱਚੇ ਦੇ ਨਹੀਂ 7 ਆਏ, ਇਹ ਵੀ ਮੰਨ ਕੇ 1% ਆਪਾਂ ਚੱਲ ਸਕਦੇ ਹਾਂ, ਜਦਕਿ ਇੱਥੋਂ 6.5 ਬੈਂਡ ਨਾਟ ਲੈਸ ਦੈਨ 6 'ਚ ਹੀ ਬੱਚਾ ਜਾਏਗਾ ਔਰ ਉਹਦੇ ਇਹ ਬੈਂਡ ਤੇ ਹੈ ਹੀ ਹੈ 7। ਉੱਥੇ ਅੱਧਾ ਬੈਂਡ ਬੰਦਾ 2 ਸਾਲ 2.5 ਸਾਲ ਚ ਕਰ ਲੈਂਦਾ ਹੈ, ਕਿਉਂਕਿ ਉਹ ਇੰਗਲਿਸ਼ ਮੀਡੀਅਮ 'ਚ ਹੀ ਪੜ੍ਹਨਾ ਹੈ ਔਰ ਉਹਦੀ ਸਾਰੀ ਤਿਆਰੀ ਉਸੇ ਚੀਜ਼ ਵਾਸਤੇ ਹੋਏਗੀ ਔਰ university ਜਾਂ college ਉਹਦੀ ਇਸ ਚੀਜ਼ 'ਚ ਪੂਰੀ ਹੈਲਪ ਕਰ ਰਹੇ ਆ। ਆਪਾਂ ਫਿਰ ਵੀ ਇੱਕ ਅਜ਼ਿਊਮ ਕਰ ਲੈਂਦੇ ਹਾਂ, ਫਿਰ college ਇਹਨਾਂ ਨੂੰ ਰਿਲੇਟਡ ਜੌਬ 'ਚ ਪੂਰੀ ਹੈਲਪ ਕਰਦੇ ਆ 6.5 ਬੈਂਡ ਆਇਲਟਸ ਦੇ ਨਾਲ। ਇਹ ਕੋਈ ਅੜਿੱਕਾ ਨਹੀਂ ਹੈ ਕਿ 7 ਨਹੀਂ ਹੋਇਆ ਤੇ ਉਹਨੂੰ ਜੇ ਮੇਨ ਨਰਸ ਦੀ ਜੇ ਰਜਿਸਟ੍ਰੇਸ਼ਨ ਨਹੀਂ ਹੋਈ ਤੇ ਜੌਬ ਨਹੀਂ ਮਿਲੇਗੀ। ਜੌਬ ਵੀ ਮਿਲੇਗੀ, ਉਹਦੀ ਸੈਟਲਮੈਂਟ ਵੀ ਹੋਏਗੀ, ਉਹਦੇ ਵਿੱਚ ਕੋਈ ਅੜਿੱਕਾ ਨਹੀਂ ਆ। ਔਰ ਇਹ ਜਿਹੜੀ ਇੱਕ ਚੀਜ਼ ਹੋਰ ਹੈ, ਕਿਉਂਕਿ ਅੱਗੇ ਕੈਪਿੰਗ ਆ ਰਹੀ ਹੈ ਤੇ ਉਸ ਤੋਂ ਪਹਿਲਾਂ, ਜਨਵਰੀ ਤੋਂ ਪਹਿਲੇ ਜਿਹੜੇ ਵੀ ਸਟੂਡੈਂਟਸ ਨੇ ਕਰਾ ਲਿਆ, ਉਹ ਕੈਪਿੰਗ 'ਚ ਨਹੀਂ ਆਉਂਦੇ। ਤੇ ਇਹ ਸਾਡੇ ਕੋਲ ਦਸੰਬਰ ਤੱਕ ਦਾ ਟਾਈਮ ਹੈ, ਹਰ ਮਹੀਨੇ ਦੇ ਬੈਚ ਸ਼ੁਰੂ ਹੋ ਰਹੇ ਆ। ਅਕਤੂਬਰ, ਨਵੰਬਰ, ਦਸੰਬਰ, 3 ਮਹੀਨੇ ਆ ਸਾਡੇ ਕੋਲ ਤੇ ਸਟੂਡੈਂਟਸ ਇਹਦੇ ਵਿੱਚ ਜਿਹੜਾ ਆਪਣਾ ਇਮੀਡੀਏਟ ਐਡਮਿਸ਼ਨ ਲੈ ਕੇ ਫਾਈਲ ਪਾ ਸਕਦੇ ਆ, ਜਿਸ ਤੋਂ ਕੈਪਿੰਗ ਦਾ ਇਹਨਾਂ ਨੂੰ ਅਸਰ ਨਹੀਂ ਹੋਏਗਾ।
ਜੀ, ਬਿਲਕੁਲ। ਸੋ ਅਕਤੂਬਰ, ਨਵੰਬਰ, ਦਸੰਬਰ, ਇਹ ਤਿੰਨ ਇਨਟੇਕਸ ਨੇ, ਇਹਨਾਂ ਵਿੱਚ ਤੁਸੀਂ ਫਟਾਫਟ ਜੋ ਹੈ ਅਪਲਾਈ ਕਰ ਸਕਦੇ ਹੋ। ਇਸ ਇੰਨੇ ਅੱਛੇ ਪ੍ਰੋਗਰਾਮਸ ਦਾ ਤੁਸੀਂ ਫਾਇਦਾ ਲੈ ਸਕਦੇ ਹੋ ਇਸ ਤੋਂ ਪਹਿਲਾਂ ਕਿ ਕੈਪਿੰਗ ਸ਼ੁਰੂ ਹੋ ਜਾਏ। ਜ਼ਰੂਰ ਇਹਨਾਂ ਸਾਰੀ ਗੱਲਾਂ ਦਾ ਧਿਆਨ ਰੱਖੋ ਔਰ ਅਪਲਾਈ ਕਰਨ ਤੋਂ ਪਹਿਲਾਂ ਜ਼ਰੂਰ ਜੋ ਹੈ ਇੱਕ ਮਾਹਿਰ ਸਲਾਹ, ਆਪਣੇ documents ਦਿਖਾ ਕੇ, ਜੋ ਵੀ ਤੁਹਾਡੇ ਪਰਸੈਂਟੇਜ ਆਈ ਹੋਈ ਹੈ ਉਸ ਦੇ ਹਿਸਾਬ ਨਾਲ। ਮੈਮ, ਇਹ ਵੀ ਦੱਸਣਾ ਕਿ ਅਗਰ ਜਿਵੇਂ
ਇਹਦੀ ਫੀਸ ਵੀ ਘੱਟ ਹੈ। ਇਹਦੀ ਫੀਸ ਕੋਈ 20,000 ਡਾਲਰ ਹੈ ਪਰ ਐਨਮ ਦੀ, ਬਹੁਤ ਘੱਟ ਫੀਸ ਹੈ, ਮਤਲਬ ਬੜੀ ਮਤਲਬ ਕੰਫਰਟੇਬਲ ਜਿਹੀ ਫੀਸ ਹੈ ਸਟੂਡੈਂਟਸ ਨੂੰ, ਕਿਉਂਕਿ ਅੱਜ ਕੱਲ੍ਹ university 'ਚ 35 35, 40 40 ਹਜ਼ਾਰ ਡਾਲਰ ਫੀਸ ਹੁੰਦੀ ਹੈ। ਫੀਸ ਵੀ 20, 22, 23 ਹਜ਼ਾਰ ਡਾਲਰ ਇੰਨੀ ਕੁ ਆ ਹਿਸਾਬ।
ਜੀ, ਠੀਕ ਹੈ, ਬਿਲਕੁਲ। ਸੋ ਇੰਨੇ ਵਧੀਆ ਪ੍ਰੋਗਰਾਮ ਦਾ ਫਾਇਦਾ ਲੈ ਸਕਦੇ ਹੋ। ਨੰਬਰ ਜੋ ਹੈ ਲਗਾਤਾਰ ਡਿਸਪਲੇ ਹੈ, ਇਸ ਦੇ ਉੱਪਰ ਕਾਲ ਕਰੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਚੰਡੀਗੜ੍ਹ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਟਾਈਮਲੀ ਤੁਸੀਂ ਇਹਨਾਂ ਕਮਿੰਗ ਇਨਟੇਕਸ ਵਿੱਚ ਹੀ ਅਪਲਾਈ ਕਰਕੇ ਫਾਇਦਾ, ਇਸ ਖੂਬਸੂਰਤ ਪ੍ਰੋਗਰਾਮ ਦਾ ਫਾਇਦਾ ਲੈ ਸਕੋ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.